ਤਾਂ Ravneet Bittu ਹੋਰੀ ਹੁਣ ਕੇਂਦਰੀ ਰਾਜ ਮੰਤਰੀ ਬਣਨ ਜਾ ਰਹੇ ਨੇ। ਤਾਂ ਜੀ ਇਸ ਵਕਤ ਦੀ ਵੱਡੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਸਵੇਰ ਤੋਂ ਚਰਚਾਵਾਂ ਚੱਲ ਰਹੀਆਂ ਸੀ ਤੇ ਸੂਤਰਾਂ ਦੇ ਹਵਾਲੇ ਤੋਂ ਖਬਰਾਂ ਆਈਆਂ ਸੀ ਕਿ ਹੁਣ Ravneet Bittu ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਜਾਏਗੀ, ਮੰਤਰੀ ਪਦ ਦਿੱਤਾ ਜਾਏਗਾ। ਪਰ Ravneet Bittu ਹੋਣਾ ਨੇ ਹੁਣ ਪੁਸ਼ਟੀ ਕਰ ਦਿੱਤੀ ਗਈ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਉਹਨਾਂ ਨੂੰ ਜਿਹੜੀ ਲੈਟਰ ਆ ਚੁੱਕੀ ਹੈ ਤੇ ਉਹ ਹੁਣ ਮੰਤਰੀ ਬਣਨ ਜਾ ਰਹੇ ਨੇ। ਜੀ ਹਾਂ, Ravneet Bittu ਹੋਰੀ ਕੇਂਦਰੀ ਰਾਜ ਮੰਤਰੀ ਬਣਨ ਜਾ ਰਹੇ ਨੇ। ਤਾਂ ਤਸਵੀਰਾਂ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਮਨੋਹਰ ਲਾਲ ਖੱਟਰ ਮੌਜੂਦ ਨੇ, ਅਮਿਤ ਸ਼ਾਹ ਮੌਜੂਦ ਨੇ ਤੇ ਰਾਜਨਾਥ ਵਰਗੇ ਹੋਰ ਤਮਾਮ ਜਿਹੜੀਆਂ ਮਸ਼ਹੂਰ ਸ਼ਖਸੀਅਤਾਂ ਵੀ ਮੌਜੂਦ ਨੇ। ਤਾਂ ਬਿਲਕੁਲ ਪੰਜਾਬ ਤੋਂ ਇੱਕ ਨਾਮ ਹੈ ਜਿਹੜਾ ਸਾਹਮਣੇ ਆਇਆ, ਪੰਜਾਬ ਤੋਂ ਇੱਕ ਨਾਮ Ravneet Bittu ਦਾ ਨਿਕਲ ਕੇ ਸਾਹਮਣੇ ਆਇਆ, ਜਿਹਨਾਂ ਕੁਰਸੀਆਂ ਦੇ ਉੱਤੇ ਬੈਠੇ ਨਜ਼ਰ ਆ ਰਹੇ ਨੇ। ਤਾਂ ਬਿਲਕੁਲ ਚਰਚਾਵਾਂ ਚੱਲ ਰਹੀਆਂ ਸੀ ਕਿ ਪੰਜਾਬ ਤੋਂ ਆਖਿਰਕਾਰ ਮੰਤਰੀ ਕੌਣ ਹੋਏਗਾ, ਤਰਨਜੀਤ ਸੰਧੂ, Ravneet Bittu ਜਾਂ ਕੋਈ ਹੋਰ। ਪਰ ਪੀਐਮ ਨਰਿੰਦਰ ਮੋਦੀ ਹੋਰਾਂ ਦੀ ਜੋ ਸਰਕਾਰ ਬਣਨ ਜਾ ਰਹੀ ਹੈ, ਜੀ ਹਾਂ, ਉਹਨਾਂ ਦੀ ਜੋ ਐਨਡੀਏ ਦੀ ਸਰਕਾਰ ਬਣ ਰਹੀ ਹੈ, ਤਾਂ ਪੀਐਮ ਮੋਦੀ ਹੋਰਾਂ ਦੀ ਕੈਬਨਿਟ ਵਿੱਚ Ravneet Bittu ਹੋਰਾਂ ਨੂੰ ਥਾਂ ਮਿਲ ਗਈ ਹੈ। ਤਾਂ ਬਿਲਕੁਲ ਇਸ ਵਕਤ ਦੀ ਅਹਿਮ ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ Ravneet Bittu ਹੋਰੀ ਹੁਣ ਕੇਂਦਰੀ ਰਾਜ ਮੰਤਰੀ ਬਣ ਜਾਣਗੇ। ਤਾਂ ਬਿਲਕੁਲ ਪੰਜਾਬ ਤੋਂ ਵੱਡਾ ਨਾਮ ਨਿਕਲ ਕੇ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਸ਼ਾਮ ਨੂੰ ਮੰਤਰੀ ਵੀ ਜਿਹੜੇ ਸਹੁੰ ਚੁੱਕਣਗੇ। ਤਾਂ ਜਿਸ ਤਰੀਕੇ ਦੇ ਨਾਲ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਸੀ ਕਿ ਪੀਐਮ ਨਰਿੰਦਰ ਮੋਦੀ ਸ਼ਾਮ ਨੂੰ ਤਕਰੀਬਨ 7:15 ਵਜੇ ਸਹੁੰ ਚੱਕ ਸਮਾਗਮ ਦੇ ਵਿੱਚ ਸ਼ਮੂਲੀਅਤ ਕਰਨਗੇ ਤੇ ਸਹੁੰ ਚੁੱਕਣਗੇ। ਉੱਥੇ ਬਾਕੀ ਮੰਤਰੀ ਨੇ, ਜੀ ਹਾਂ, ਜੋ ਨਵੇਂ ਕੈਬਨਿਟ ਮੰਤਰੀ ਬਣਨਗੇ, ਉਹ ਵੀ ਜਿਹੜਾ ਆਪਣਾ ਸਹੁੰ ਚੁੱਕ ਸਮਾਗਮ ਸ਼ੁਰੂ ਕਰਨਗੇ। ਤਾਂ ਬਿਲਕੁਲ ਇਸ ਵਕਤ ਦੀ ਤਾਜ਼ਾ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ Ravneet Bittu ਜੋ ਕਿ ਬੀਜੇਪੀ ਦੇ ਕੈਂਡੀਡੇਟ ਸੀ, ਲੁਧਿਆਣੇ ਤੋਂ ਚੋਣਾਂ ਵੀ ਲੜੇ ਸੀ। ਤਾਂ ਇਸ ਵਕਤ ਦੀ ਅਹਿਮ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿਸ ਤਰੀਕੇ ਦੇ ਨਾਲ ਹੁਣ ਉਹ ਜਿਹੜੇ ਨੇ ਕੇਂਦਰੀ ਰਾਜ ਮੰਤਰੀ ਬਣਨ ਜਾ ਰਹੇ ਨੇ। ਤਾਂ ਲੁਧਿਆਣਾ ਤੋਂ ਬੀਜੇਪੀ ਦੀ ਟਿਕਟ ਤੇ ਲੜੇ ਸੀ Ravneet Bittu. ਤਾਂ ਦੱਸਦੀ ਕਿ ਕਾਂਗਰਸ ਦੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਤਕਰੀਬਨ 20,942 ਵੋਟਾਂ ਨਾਲ Ravneet Bittu ਹੋਰਾਂ ਨੂੰ ਹਰਾਇਆ ਸੀ। ਪਰ ਹਾਰ ਤੋਂ ਬਾਅਦ ਵੀ ਭਾਜਪਾ ਸਰਕਾਰ ਨੇ ਜਿਹੜਾ Ravneet Bittu ਨੂੰ ਮੰਤਰੀ ਦਾ ਪਦ ਦਿੱਤਾ, ਜੀ ਹਾਂ, ਮੰਤਰੀ ਦਾ ਅਹੁਦਾ ਦਿੱਤਾ।